ਬਾਅਦ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬੋਲਿਆ। ਮੁੱਖ ਮੰਤਰੀ ਨੇ ਬਾਬਾ ਜਰਨੈਲ ਸਿੰਘ ਨੂੰ ਸੰਬੋਧਨ ਕਰਕੇ ਆਖਿਆ, ਇਸ ਵੇਲੇ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਦਮਦਮੀ ਟਕਸਾਲ ਨੂੰ ਕੋਈ ਲੋੜ ਹੋਵੇ ਮੈਨੂੰ ਦੱਸੇ, ਮੈਂ ਜਿਹੜੀ ਵੀ ਲੋੜ ਹੋਵੇਗੀ ਉਹਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਤਿਆਰ ਹਾਂ, ਕਿਉਂਕਿ ਸਰਕਾਰ ਮੇਰੀ ਹੈ। ਤੇ ਸਭ ਤੋਂ ਬਾਅਦ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਉੱਠੇ, ਸਟੇਜ ਉੱਤੇ ਆਏ। ਤੇ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਬੋਲੇ ਨਾ ਸਟੇਜ ਉੱਤੇ, ਵੇਖਣ ਵਾਲੇ ਹੈਰਾਨ ਰਹਿ ਗਏ। ਕੱਲੇ ਕੱਲੇ ਜਥੇਬੰਦੀ ਦੇ ਮੁਖੀ ਦਾ, ਇਹ ਜਥੇਬੰਦੀ ਕਿਹੜੀ ਹੈ, ਇਹਦਾ ਮੁਖੀ ਕਿਹੜਾ ਹੈ, ਇਹ ਕਿੱਥੋਂ ਆਇਆ ਹੈ, ਇਹਦੇ ਨਾਲ ਕਿੰਨੇ ਸਿੰਘ ਆਏ ਨੇ, ਇਹਨਾਂ ਦੀ ਕੀ ਦੇਣ ਹੈ, ਐ ਬੜੇ ਵਿਸਥਾਰ ਨਾਲ ਕੱਲੇ ਕੱਲੇ ਦਾ ਨਾਂ ਲੈ ਕੇ ਤੇ ਧੰਨਵਾਦ ਕੀਤਾ। ਜਦੋਂ ਵਾਰੀ ਆਈ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕਰਨ ਦੀ, ਉਹਨਾਂ ਆਖਿਆ, ਬਾਦਲ ਸਾਹਿਬ ਕਹਿੰਦੇ ਨੇ ਮੈਂ ਮੁੱਖ ਮੰਤਰੀ ਹਾਂ ਪੰਜਾਬ ਦਾ, ਤੇ ਜਿਹੜੀ ਚੀਜ਼ ਦੀ ਲੋੜ ਹੋਵੇ ਦਮਦਮੀ ਟਕਸਾਲ ਮੇਰੇ ਕੋਲੋਂ ਮੰਗੇ, ਮੈਂ ਦੇ ਦਿਆਂਗਾ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਬਾਦਲ ਨੂੰ ਸੰਬੋਧਨ ਕਰਕੇ ਕਹਿੰਦੇ, ਬਾਦਲ ਸਾਹਿਬ, ਇਹ ਦਮਦਮੀ ਟਕਸਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਸਾਜੀ ਟਕਸਾਲ ਹੈ। ਇਹ ਮੰਗਤਿਆਂ ਦੀ ਟਕਸਾਲ ਨਹੀਂ, ਇਹ ਕਿਸੇ ਕੋਲੋਂ ਮੰਗਦੀ ਨਹੀਂ, ਇਹ ਸਿਰ ਦੇਣ ਵਾਲਿਆਂ ਦੀ, ਦਾਨੀਆਂ ਦੀ ਟਕਸਾਲ ਹੈ, ਦਾਨੀਆਂ ਦੀ ਟਕਸਾਲ। ਇਸ ਟਕਸਾਲ ਦੇ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਨੇ ਸਿਰ ਦਿੱਤਾ ਹੈ। ਜੇ ਕਿਤੇ ਲੋੜ ਹੋਵੇ ਤੇ ਮੈਨੂੰ ਦੱਸੀਂ, ਲੋੜ ਪਵੇ ਤੇ ਮੈਂ ਸਿਰ ਵੀ ਦੇ ਦਿਆਂਗਾ, ਪਰ ਮੈਂ ਤੇਰੇ ਕੋਲੋਂ ਕੁਝ ਮੰਗਾਂਗਾ ਨਹੀਂ। ਜੇ ਤੈਨੂੰ ਕਦੇ ਕਿਸੇ ਗੱਲ ਦੀ ਲੋੜ ਹੋਵੇ ਤੇ ਮੇਰੇ ਕੋਲ ਆ ਜੀਂ, ਮੈਂ ਤੇਰੀ ਲੋੜ ਪੂਰੀ।